ਸ਼ਹਿਰ ਦੇ ਸਭ ਤੋਂ ਸੰਘਣੀ ਆਬਾਦੀ ਵਾਲੇ ਇਲਾਕੇ ਕਮਲ ਕਲੋਨੀ 'ਚ ਚੋਰਾਂ ਨੇ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਮਿਲੀ ਜਾਣਕਾਰੀ ਅਨੁਸਾਰ ਕਮਲ ਕਲੋਨੀ ਨਿਵਾਸੀ ਪ੍ਰਦੀਪ ਸਿੰਘ ਜਵੈਲਰ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਸਵੇਰੇ ਨੌਂ ਵਜੇ ਸ਼੍ਰੀ ਨੈਣਾ ਦੇਵੀ ਮੰਦਰ ਮੱਥਾ ਟੇਕਣ ਲਈ ਗਿਆ ਸੀ ਅਤੇ ਸ਼ਾਮ ਕਰੀਬ ਚਾਰ ਵਜੇ ਜਦੋਂ ਉਹ ਘਰ ਪੁੱਜੇ ਤਾਂ ਵੇਖਿਆ ਕਿ ਘਰ ਦਾ ਅੰਦਰਲਾ ਦਰਵਾਜ਼ਾ ਤੋੜ ਕੇ ਚੋਰ ਕਮਰੇ 'ਚ ਰੱਖੀ ਅਲਮਾਰੀ ਦੇ ਜਿੰਦੇ ਤੋੜ ਉਸ ਵਿੱਚ ਪਈ ਨਕਦੀ, ਕੁਝ ਕੈਨੇਡੀਅਨ ਡਾਲਰ ਅਤੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰਕੇ ਲੈ ਗਏ। ਉੱਥੇ ਹੀ ਪੁਲਿਸ ਨੇ ਇਸ ਦੇ ਸਬੰਧ 'ਚ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ।
ਜਿਸ ਵੀ ਰਹਿਣ ਵਾਲੇ। ਪਤਾ ਨਹੀਂ ਜੀ, ਅਸੀਂ ਤਾਂ ਨੈਣਾ ਦੇਵੀ ਗਏ ਹੋਏ ਸੀ, ਸਾਢੇ ਨੌ ਵਜੇ ਗਏ ਹਾਂ, ਪੌਣੇ ਕੁ ਚਾਰ, ਚਾਰ ਦੇ ਵਿੱਚ ਵਿੱਚ ਅਸੀਂ ਆ ਗਏ ਹਾਂ। ਸਾਡੇ ਆਉਂਦਿਆਂ ਨੂੰ ਉਹ ਬਾਹਰਲਾ ਲੋਕ ਲੱਗਿਆ ਹੋਇਆ ਗੇਟ ਦਾ। ਜਦੋਂ ਅਸੀਂ ਅੰਦਰ ਵੜੇ ਹਾਂ ਤਾਂ ਲੋਕ ਮਤਲਬ ਉੱਦਾਂ ਹੀ ਲੱਗਿਆ ਹੋਇਆ, ਕਬਜ਼ਾ ਤੋੜ ਲਿਆ ਦਰਵਾਜ਼ੇ ਦਾ ਅਤੇ ਉਹ ਅੰਦਰ ਆ ਗਏ। ਬਸ ਅੰਦਰੋਂ ਸਾਡੀ ਅਲਮਾਰੀ ਦੇ ਲੋਕਰ ਵਗੈਰਾ ਖੋਲ੍ਹੇ ਪਏ ਆ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨਾ ਕੁ?
ਨੁਕਸਾਨ ਸੀ ਅਤੇ ਕੀ ਕੀ ਸੀਗਾ ਅਲਮਾਰੀ ਦੇ ਵਿੱਚ?
ਕੈਸ਼ ਜ਼ਿਆਦਾ ਸੀਗੀ, ਡੋਲਰ ਸੀਗੇ, ਅਸੀਂ ਬਾਹਰੋਂ ਆਏ ਸੀ।
ਕਿੰਨਾ ਕੈਸ਼ ਸੀਗਾ ਜੀ, ਕਿੰਨੇ ਡਾਲਰ ਸੀ?
ਕੈਸ਼ ਹੋਊਗਾ ਮੇਰੇ ਖਿਆਲ ਦੋ ਢਾਈ ਲੱਖ ਦਾ ਸ- ਸਮਾਨ ਸੀਗਾ ਸਾਰਾ ਮਿਲਾ ਮੁਲਾ ਕੇ।
ਢਾਈ ਲੱਖ ਦਾ ਡਾਲਰ ਵਗੈਰਾ ਵੀ ਸੀਗੇ ਵਿੱਚ?
ਹਾਂਜੀ।
ਕਿੰਨੇ ਸੀਗੇ ਡਾਲਰ?
ਹਾਂਜੀ, ਡਾਲਰ ਵੀ ਸੀ, ਛੇ ਕੁ ਸੌ ਸੀਗਾ।
ਛੇ ਸੌ ਡਾਲਰ ਸੀ ਕਨੇਡੀਅਨ ਡਾਲਰ?
ਹਾਂਜੀ, ਕਨੇਡੀਅਨ ਡਾਲਰ ਛੇ ਸੌ ਤਾਂ ਉਹ ਸੀ, ਬਾਕੀ ਕੈਸ਼ ਸੀਗੀ।
ਸੋ ਸੋਨਾ ਵਗੈਰਾ ਕਿੰਨਾ ਕੁ ਸੀਗਾ ਸੋਨਾ ਵਗੈਰਾ?
ਸੋਨਾ ਵਗੈਰਾ ਚਾਂਦੀ ਸੀ, ਸੋਨਾ ਸੀ, ਵਾਲੀਆਂ ਸੀ, ਇੱਕ ਅੰਗੂਠੀ ਸੀ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਮੇਰਾ ਇਹੀ ਮੁਹੱਲਾ ਆ, ਮਗਰਲੇ ਪਾਸੇ ਆਪਣਾ ਘਰ ਆ। ਅਤੇ ਇਹ ਕਹਿੰਦੇ ਦੁਪਹਿਰ ਨੂੰ ਸੁਬਾਹ ਨੌ ਕੁ ਵਜੇ ਮੱਥਾ ਟੇਕਣ ਗਏ ਸੀ ਨੈਣਾ ਦੇਵੀ ਅਤੇ ਉਸ ਤੋਂ ਬਾਅਦ ਇਸ ਫੈਮਿਲੀ ਦੇ ਘਰੇ ਦਿਨ ਦਿਹਾੜੇ ਐਡੀ ਚੋਰੀ ਹੋ ਗਈ ਆ ਜੀ। ਦੇਖੋ ਹੁਣ ਟਾਈਮ ਕਿੰਨਾ ਹੋ ਚੁੱਕਿਆ ਆ, ਮੈਨੂੰ ਲੱਗਦਾ ਹੁਣ ਪੁਲਿਸ ਆਈ ਹੈ ਜੀ। ਅਤੇ ਇਹ ਬਹੁਤ ਮਾੜੀ ਗੱਲ ਆ ਜੀ। ਇਹਦੀ ਪੂਰੀ ਪੂਰੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਦੇਖੋ ਐਡੀ ਰਸ਼ ਵਾਲੇ ਮੁਹੱਲੇ ਦੇ ਵਿੱਚ ਜਾਂ ਇੱਕ ਘਰ ਦੇ ਵਿੱਚ ਇਹ ਕੁਛ ਹੋ ਜਾਣਾ ਬੜੀ ਅਜੀਬ ਗੱਲ ਆ ਜੀ। ਅਤੇ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਆ ਅਤੇ ਇਹ ਨਹੀਂ ਹੋਣਾ ਚਾਹੀਦਾ, ਬਹੁਤ ਮਾੜਾ ਕੰਮ ਆ ਜੀ। ਸਾਰਾ ਮੁਹੱਲਾ ਇਸ ਚੀਜ਼ 'ਤੇ ਬੜਾ ਸੋਗ ਦੇ ਵਿੱਚ।
ਇਹ ਇਸ ਤਰ੍ਹਾਂ ਜੀ, ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, ਦੋ ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ। ਇਹ ਕੱਲ੍ਹ ਆਪਣੇ ਪਰਿਵਾਰ ਸਮੇਤ ਨੌ ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ ਚਾਰ ਪੰਜ ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਇਹ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੋਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।